ਸਾਡੇ ਕੋਲ ਇੱਥੇ ਬਹੁਤ ਕੁਛ ਸੀ ਤੇ ਅਸੀਂ ਇੱਥੋਂ ਜ਼ਮੀਨ ਵੇਚ ਕੇ ਚਲੇ ਗਏ ਯੂਪੀ 'ਚ, ਜ਼ਿਲ੍ਹਾ ਸੀਤਾਪੁਰ, ਲਖਨਊ ਪਹਿਲਾਂ। ਉੱਥੇ ਜਾ ਕੇ ਜ਼ਮੀਨ ਲਈ ਅਠਵੰਜਾ ਕਿੱਲੇ। ਜਿਹੜੇ ਬੰਦੇ ਤੋਂ ਜ਼ਮੀਨ ਲਈ ਉਹਨੇ ਸਾਡੇ ਨਾਲ ਕੁਛ ਧੋਖਾ ਕੀਤਾ। ਸੋਲਾਂ ਕਿੱਲੇ ਪੈਲੀ ਸਾਡੀ ਰਹਿ ਗਈ, ਜਿਹਦੇ ਵਿੱਚੋਂ ਚਾਰ ਭਰਾ ਹਾਂ, ਚਾਰ ਚਾਰ ਕਿੱਲੇ ਆਈ, ਚਾਰ ਚਾਰ ਕਿੱਲੇ ਆਈ। ਫਿਰ ਉਹ ਉਹਦੇ 'ਤੇ ਮੁਕੱਦਮਾ ਵੀ ਕੀਤਾ, ਹਾਈ ਕੋਰਟ ਆਪਣਾ ਮੁਕੱਦਮੇ ਵੀ ਲੜੇ, ਪਰ ਨਹੀਂ ਕੁਛ ਨਹੀਂ ਬਣਿਆ। ਉਦੋਂ ਬਾਅਦ ਦੇ ਵਿੱਚ ਫਿਰ ਮੁਸੀਬਤ ਬਣੀ ਇੰਦਰਾ ਕਾਂਡ ਵਾਲੀ, ਅਤੇ ਇੰਦਰਾ ਕਾਂਡ ਦੇ ਵਿੱਚ ਘਰ ਬਾਰ ਵੀ ਸੜ ਗਏ, ਪਟਵਾ- ਪਰਿਵਾਰ ਬਚ ਗਿਆ।
ਲੱਤ ਵੀ ਨਹੀਂ ਹੈਗੀ ਤਾਂ ਕੰਮ ਕਰਨ ਵੇਲੇ ਔਖਾ ਨਹੀਂ ਹੁੰਦਾ?
ਔਖਾ ਤੇ ਹੁੰਦਾ, ਫਿਰ ਕੀ ਕੀਤਾ ਜਾਵੇ? ਮਤਲਬ ਅੱਜ ਦੇ ਦਿਨਾਂ ਤੱਕ ਮਤਲਬ ਨਾ ਤੇ ਬੁਢੇਪਾ ਹੀ ਪੈਨਸ਼ਨ ਲੱਗੀ ਆ, ਕਈ ਵਾਰ ਕਾਗਜ਼ ਦਿੱਤੇ ਆ, ਨਾ ਆਪਣਾ ਉਹ ਵਿਕਲਾਂਗ ਪੈਨਸ਼ਨ ਹੀ ਲੱਗੀ ਆ, ਕਈ ਵਾਰਾਂ ਕਾਗਜ਼ ਦੇ ਚੁੱਕੇ ਆ।
ਤੇ ਅੱਜ ਇੱਕ ਅਜਿਹੀ ਕਹਾਣੀ ਨੂੰ ਲੈ ਕੇ ਰੂਬਰੂ ਹੋਏ ਆਂਗੇ। ਬਾਪੂ ਜੀ ਦੀ ਕਹਾਣੀ ਆਂਗੀ, ਸੱਠ ਸਾਲ ਤੋਂ ਉੱਪਰ ਉਮਰ ਆ। ਗੱਲਬਾਤ ਕਰਦੇ ਆ ਉਹਨਾਂ ਦੇ ਨਾਲ, ਜਿਹੜਾ ਜੂਸ ਦਾ ਬਾਪੂ ਜੀ ਕੰਮ ਕਰਦੇ ਆ, ਤਾਂ ਪੂਰੀ ਕਹਾਣੀ ਨਾਲ ਤੁਹਾਨੂੰ ਰੂਬਰੂ ਕਰਵਾਉਣੇ ਆ। ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ ਬਾਪੂ ਜੀ?
ਠੀਕ ਹੈ ਜੀ, ਠੀਕ ਹੈ।
ਨਾਮ ਕੀ ਹੈ ਤੁਹਾਡਾ?
ਨਾਂ ਸਾਡਾ ਅਮਰੀਕ ਸਿੰਘ ਹੈ ਜੀ।
ਬਾਪੂ ਜੀ, ਕਿੰਨਾ ਸਮਾਂ ਹੋ ਗਿਆ ਇਹ ਗੰਨੇ ਦੇ ਜੂਸ ਦੀ ਰੇਹੜੀ ਲਗਾਉਂਦੇ ਆ?
ਇਹ ਸਾਨੂੰ ਅਮ, ਕਰੀਬਨ ਕਰੀਬਨ ਪੰਜ ਛੇ ਸਾਲ ਹੋ ਗਏ ਆ, ਬਾਕੀ ਇੱਥੇ ਸਾਨੂੰ ਸਾਲ ਹੋ ਗਿਆ, ਇੱਕ ਸਾਲ ਹੋਣ ਗਿਆ।
ਬਾਪੂ ਜੀ, ਸੱਠ ਸਾਲ ਤੋਂ ਉੱਪਰ ਉਮਰ ਆ ਗਈ, ਤਾਂ ਇਸ ਉਮਰ ਦੇ ਵਿੱਚ ਆਹ ਕੰਮ ਕਰਨ ਦੀ ਕੀ ਮਜਬੂਰੀ ਬਣ ਗਈ?
ਮਜਬੂਰੀ ਜੀ ਆਪਣਾ ਇਸ ਤਰ੍ਹਾਂ ਹੀ ਸਾਡੇ ਕੋਲ ਇੱਥੇ ਬਹੁਤ ਕੁਛ ਸੀ। ਸੰਨ ਚੁਹੱਤਰ ਦੇ ਵਿੱਚ ਟਰੈਕਟਰ ਵੀ ਸੀ, ਟਰਾਲੀ ਵੀ ਸੀ, ਮਾਲ ਡੰਗਰ ਵੀ ਸੀ, ਸਾਰਾ ਕੁਛ ਸੀ। ਅਤੇ ਅਸੀਂ ਇੱਥੋਂ ਜ਼ਮੀਨ ਵੇਚ ਕੇ ਚਲੇ ਗਏ ਯੂਪੀ 'ਚ, ਜ਼ਿਲ੍ਹਾ ਸੀਤਾਪੁਰ, ਲਖਨਊ ਪਹਿਲਾਂ। ਉੱਥੇ ਜਾ ਕੇ ਜ਼ਮੀਨ ਲਈ ਅਠਵੰਜਾ ਕਿੱਲੇ। ਅਠਵੰਜਾ ਕਿੱਲੇ ਜ਼ਮੀਨ ਲਈ ਅਤੇ ਅਸੀਂ ਅਜੇ ਉਮਰ ਦੇ ਹੌਲੇ ਹਾਂ, ਸਾਨੂੰ ਪੂਰਾ ਜਾਣਕਾਰੀ ਨਹੀਂ ਸੀ। ਜਿਹੜੇ ਬੰਦੇ ਤੋਂ ਜ਼ਮੀਨ ਲਈ ਉਹ ਪ੍ਰਤਾਪ ਸਿੰਘ ਉਹਦਾ ਨਾਂ ਸੀ, ਅਤੇ ਉਹਨੇ ਸਾਡੇ ਨਾਲ ਕੁਛ ਧੋਖਾ ਕੀਤਾ। ਧੋਖਾ ਜਦੋਂ ਕੀਤਾ, ਅਠਵੰਜਾ ਕਿੱਲਿਆਂ ਪੈ- ਪੈਲੀ ਦੇ ਵਿੱਚੋਂ ਬਤਾਲੀ ਕਿੱਲੇ ਸਰਕਾਰ ਨੇ ਜ਼ਮੀਨ ਜਿਹੜੀ ਆਪਣੇ ਕਬਜ਼ੇ ਲੈ ਕੇ ਹਰੀਜਨਾਂ ਦੇ ਪੱਟੇ ਬਣਾ ਦਿੱਤੇ। ਸੋਲਾਂ ਕਿੱਲੇ ਪੈਲੀ ਸਾਡੀ ਰਹਿ ਗਈ, ਜਿਹਦੇ ਵਿੱਚੋਂ ਚਾਰ ਭਰਾ ਹਾਂ, ਚਾਰ ਚਾਰ ਕਿੱਲੇ ਆਈ, ਚਾਰ ਚਾਰ ਕਿੱਲੇ ਆਈ। ਫਿਰ ਉਹ ਉਹਦੇ 'ਤੇ ਮੁਕੱਦਮਾ ਵੀ ਕੀਤਾ, ਹਾਈ ਕੋਰਟ ਆਪਣਾ ਮੁਕੱਦਮੇ ਵੀ ਲੜੇ, ਪਰ ਨਹੀਂ ਕੁਛ ਨਹੀਂ ਬਣਿਆ। ਉਦੋਂ ਬਾਅਦ ਦੇ ਵਿੱਚ ਫਿਰ ਮੁਸੀਬਤ ਬਣੀ ਇੰਦਰਾ ਕਾਂਡ ਵਾਲੀ, ਅਤੇ ਇੰਦਰਾ ਕਾਂਡ ਦੇ ਵਿੱਚ ਘਰ ਬਾਰ ਵੀ ਸੜ ਗਏ, ਪਟਵਾ- ਪਰਿਵਾਰ ਬਚ ਗਿਆ, ਮਾਲ ਡੰਗਰ ਸੜ ਗਿਆ, ਘਰ ਬਾਰ ਸੜ ਗਿਆ। ਫਿਰ ਉਦੋਂ ਬਾਅਦ ਦੇ ਵਿੱਚ ਐਕਸੀਡੈਂਟ ਮੇਰਾ ਉੱਨੀ ਸੌ ਛਿਆਸੀ ਦੇ ਵਿੱਚ ਐਕਸੀਡੈਂਟ ਹੋ ਜਾਂਦਾ ਆ।
ਐਕਸੀਡੈਂਟ ਕਾਹਦਾ ਹੋਇਆ ਬਾਪੂ ਜੀ?
ਮੇਰੀ ਲੱਤ ਦਾ ਪੈਰ ਜਿਹੜਾ ਉਹ ਇੱਕ ਇੱਕ ਲੱਤ ਹੈ ਨਹੀਂ ਗੀ, ਆ ਸੱਜੀ ਲੱਤ ਮੇਰੀ ਨਹੀਂ ਗੀ ਹੈਗੀ। ਹਾਂਜੀ, ਸੱਜੀ ਲੱਤ ਮੇਰੀ ਨਹੀਂ ਹੈਗੀ, ਗੋਡਿਓਂ।
ਤਾਂ ਬਾਪੂ ਜੀ, ਸੱਜੀ ਲੱਤ ਵੀ ਨਹੀਂ ਹੈਗੀ ਤਾਂ ਕੰਮ ਕਰਨ ਵੇਲੇ ਔਖਾ ਨਹੀਂ ਹੁੰਦਾ?
ਔਖਾ ਤੇ ਹੁੰਦਾ, ਫਿਰ ਕੀ ਕੀਤਾ ਜਾਵੇ? ਮਤਲਬ ਅੱਜ ਦੇ ਦਿਨਾਂ ਤੱਕ ਮਤਲਬ ਨਾ ਤੇ ਬੁਢੇਪਾ ਹੀ ਪੈਨਸ਼ਨ ਲੱਗੀ ਆ, ਕਈ ਵਾਰ ਕਾਗਜ਼ ਦਿੱਤੇ ਆ, ਨਾ ਆਪਣਾ ਉਹ ਵਿਕਲਾਂਗ ਪੈਨਸ਼ਨ ਹੀ ਲੱਗੀ ਆ, ਕਈ ਵਾਰਾਂ ਕਾਗਜ਼ ਦੇ ਚੁੱਕੇ ਆ।
ਬਾਪੂ, ਇਹ ਗੱਲ ਕਰੀਏ ਤਾਂ ਜਦੋਂ ਪੈਦਾ ਹੋਏ ਸੀ ਕਿ ਸਰਦਾਰ ਕਹਿੰਦੇ ਆਪਾਂ ਤਾਂ ਰਾਜਿਆਂ ਵਾਲੀ ਉਹ ਹੁੰਦੀ ਆ ਵੀ ਰਾਜਿਆਂ ਦੇ ਘਰੇ ਪੈਦਾ ਹੋ ਕੇ ਹੁਣ ਆਹ ਉਮਰ 'ਚ ਆ ਕੇ ਕਦੇ ਸੋਚਿਆ ਸੀ ਵੀ ਐਂ ਸੜਕ ਤੇ ਰੇਹੜੀ ਲਾ ਕੇ ਆਪਦਾ ਗੁਜ਼ਾਰਾ ਕਰਨਾ ਪਊਗਾ?
ਵੇਖੋ ਜੀ, ਇਹ ਉਹਦੇ ਰੰਗ ਨੇ, ਮਾਲਕ ਦੇ ਰੰਗ ਨੇ। ਜੇ ਮਹਾਰਾਜ ਗੁਰੂ ਗੋਬਿੰਦ ਸਿੰਘ ਤੇ ਇੰਨੀਆਂ ਮੁਸੀਬਤਾਂ ਆਈਆਂ ਤੇ ਅਸੀਂ ਤੇ ਕੁਛ ਵੀ ਨਹੀਂ ਗੇ। ਉਹਨਾਂ ਤੇ ਕਿੱਡੀਆਂ ਵੱਡੀਆਂ ਮੁਸੀਬਤਾਂ ਆਈਆਂ ਤੇ ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਣਾ ਪਈ ਮੰਨਣਾ ਚਾਹੀਦਾ। ਜੇ ਮੰਨਾਂਗੇ ਤੇ ਕੋਈ ਗੱਲ ਨਹੀਂ, ਉਹ ਮੁਸੀਬਤ ਕੱਟਣ ਕੱਟਣ ਵਾਲਾ ਇਹਦੋਂ ਵੱਧ ਵੀ ਵੱਧ ਵੀ ਹੋ ਸਕਦੀ ਆ।
ਘਰੇ ਕੌਣ ਕੌਣ ਹੈ?
ਘਰੇ ਜੀ ਸਾਰਾ ਪਰਿਵਾਰ ਹੀ ਆ, ਦੋ ਲੜਕੀਆਂ ਦੋ ਲੜਕੇ ਆ। ਲੜਕੀ ਇੱਕ ਸੀਤਾਪੁਰ ਵਿਆਹੀ ਆ, ਇੱਕ ਸਹਾਰਨਪੁਰ ਵਿਆਹੀ ਆ। ਲੜਕੇ ਜਿਹੜੇ ਆ ਉਹ ਇੱਕ ਸੀਤਾਪੁਰ ਵਿਆਹਿਆ, ਇੱਕ ਇੱਥੇ ludhiana ਵਿਆਹਿਆ। ਹਾਂਜੀ।
ਤਾਂ ਬਾਪੂ ਜੀ, ਜੇ ਗੱਲ ਕਰੀ ਜਾਵੇ ਤਾਂ ਸਵੇਰੇ ਕਿੰਨੇ ਵਜੇ ਆਉਣੇ ਹੋ ਇੱਥੇ?
ਅਸੀਂ ਜੀ ਆਪਣਾ ਚਾਰ ਵਜੇ ਲਗਭਗ ਉੱਠ ਖਲੋਂਦੇ ਹਾਂ। ਚਾਰ ਵਜੇ ਤੋਂ ਫਿਰ ਰਾਤ ਦੇ ਗਿਆਰਾਂ ਵੱਜ ਜਾਂਦੇ ਆਪਣਾ।
ਚਾਰ ਵਜੇ ਤੋਂ ਕੰਮ ਕਰਦੇ ਹੋਗੇ, ਇੰਨੀ ਉਮਰ ਹੋ ਗਈ, ਇੱਕ ਪੈਰ ਦੀ ਵੀ ਪਰੇਸ਼ਾਨੀ ਆ, ਇੰਨੀ ਰਾਤ ਤੱਕ ਕਿਵੇਂ ਕੱਢਦੇ ਹੋ?
ਤੇ ਕੀ ਕਰੀਏ ਹੁਣ ਫਿਰ, ਜਾਂ ਫਿਰ ਚੋਰੀ ਕਰਨ ਲੱਗ ਪਈਏ, ਚੋਰੀ ਕਰਨ ਲੱਗ ਪਈਏ ਫਿਰ ਕੁਛ ਮਿਲ ਸਕਦਾ। ਕਿਉਂ ਜੀ? ਹਾਂ, ਫਿਰ ਆਪਣੀ ਜਾਂ ਮਿਹਨਤ ਕਰਾਂਗੇ ਤੇ ਫਿਰ ਰੋਟੀ ਮਿਲ ਸਕਦੀ ਆ, ਰੋਟੀ ਤੇ ਖਾਣੀ।
ਬਾਪੂ ਜੀ, ਅੱਜ ਕੱਲ੍ਹ ਤਾਂ ਮਤਲਬ ਬੰਦਾ ਉਹਦੀ ਹਿੰਮਤ ਹਾਰ ਜਾਂਦਾ, ਤੁਸੀਂ ਇੰਨੀ ਇੱਕ ਐਸ਼ ਵੀ ਦੇਖੀ, ਐਸ਼ੋ ਆਰਾਮ ਵਾਲੀ ਜ਼ਿੰਦਗੀ ਤੋਂ ਆਹ ਜ਼ਿੰਦਗੀ ਤੱਕ ਪਹੁੰਚੇ ਹੋ। ਨੌਜਵਾਨ ਹਿੰਮਤ ਛੱਡ ਜਾਂਦੇ ਆ, ਪਰ ਫਿਰ ਵੀ ਕੰਮ ਕਰ ਰਹੇ ਹੋ।
ਵੇਖੋ ਜੀ, ਸਾਨੂੰ ਉਹਨੇ ਮਾਲਕ ਨੇ ਹਿੰਮਤ ਦਿੱਤੀ ਆ ਤੇ ਕੀਤੀ ਉਹਨੇ, ਉਹ ਮਾਲਕ ਦੀ ਮਰਜ਼ੀ ਆ, ਉਹ ਆਪਣਾ ਉਹਨੇ ਹਿੰਮਤ ਦਿੱਤੀ ਆ ਤੇ ਕਰਨ ਡਏ ਆ। ਹਾਂਜੀ।
ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਨੌਜਵਾਨਾਂ ਨੂੰ ਵੀ ਜਦੋਂ ਮੁਸੀਬਤਾਂ ਆਉਂਦੀਆਂ ਨੇਗੀਆਂ ਕਿਵੇਂ ਉਸ ਨੂੰ ਉਹ ਕਰ ਸਕਦੇ?
ਹਿੰਮਤ ਕਰਨ, ਹਿੰਮਤ ਕਰਨ ਜੀ, ਹਿੰਮਤ ਹਿੰਮਤ ਕੀਤਿਆਂ ਹੀ ਸਾਰੇ ਕੰਮ ਹੁੰਦੇ।